Nirpakh Post ਤੇ ਤੁਹਾਡਾ ਸਵਾਗਤ ਹੈ। ਮੈਂ ਹਰਪਾਲ ਸਿੰਘ ਕਾਬਦਾ ਸੰਗਰੂਰ ਦੇ ਨਾਨਕਾਣਾ ਚੌਂਕ ਵਿੱਚ ਖੜਿਆ, ਜਿੱਥੇ ਕਿ ਹਲਕਾ MLA narinder kaur bhraj ਵੱਲੋਂ ਇੱਕ ਨਿਵੇਕਲੀ ਪਹਿਲ ਕੀਤੀ ਜਾ ਰਹੀ ਹੈ, ਜਿਸ ਵਿੱਚ ਕਿ ਅੱਜ ਵਾਤਾਵਰਣ ਦੇ ਉੱਤੇ ਬੂਟੇ ਵੰਡੇ ਜਾ ਰਹੇ ਨੇ, ਜਿਸ ਵਿੱਚ ਕਿ ਕੱਲ ਪਿਛਲੇ ਦਿਨੀ ਲੋਕ ਸਭਾ ਸੰਗਰੂਰ ਤੋਂ ਗੁਰਮੀਤ ਸਿੰਘ ਮੀਤ ਹੇਅਰ ਬਹੁਤ ਵੱਡੀ ਜਿੱਤ ਨਾਲ ਮੈਂਬਰ ਪਾਰਲੀਮੈਂਟ ਬਣੇ ਨੇ। ਉਸੇ ਦੇ ਤਹਿਤ ਲੱਡੂ ਵੰਡਣ ਦੀ ਬਜਾਏ ਹਲਕਾ MLA ਤੇ ਉਹਨਾਂ ਦੇ ਸਾਥੀਆਂ ਵੱਲੋਂ ਵਾਤਾਵਰਣ ਨੂੰ ਦੇਖਦੇ ਹੋਏ ਬੂਟੇ ਵੰਡੇ ਜਾ ਰਹੇ ਹਨ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਇਹ ਇੱਕ ਨਿਵੇਕਲੀ ਪਹਿਚਾਣ ਕਰ ਰਹੇ ਨੇ। ਗੱਲਬਾਤ ਕਰਾਂਗੇ MLA narinder kaur bhraj ਨਾਲ। ਵਾਤਾਵਰਣ ਦਿਵਸ ਤੇ ਅੱਜ ਬੂਟੇ ਵੰਡੇ ਜਾ ਰਹੇ ਨੇ। MLA ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਵਾਤਾਵਰਣ ਦਿਵਸ ਤੇ ਧੰਨਵਾਦ ਸੰਗਰੂਰ ਕੀਤਾ ਜਾ ਰਿਹਾ?
ਬਿਲਕੁਲ, ਸੰਗਰੂਰ ਦੇ ਵੋਟਰਾਂ ਦਾ, ਸੰਗਰੂਰ ਦੇ ਵਾਸੀਆਂ ਦਾ ਜਿਹੜਾ ਧੰਨਵਾਦ ਸ਼ਬਦ ਬਹੁਤ ਛੋਟਾ ਰਹਿ ਜਾਂਦਾ, ਕਿਉਂਕਿ ਜਿੰਨਾ ਵੱਡਾ ਫਤਵਾ 1.75 ਲੱਖ ਦੀ ਲੀਡ ਸੰਗਰੂਰ ਤੋਂ ਅੱਜ ਸਾਡੇ ਭਰਾ ਗੁਰਮੀਤ ਸਿੰਘ ਮੀਤ ਹੇਅਰ ਜੀ ਨੂੰ ਮਿਲੀ ਹੈ। ਔਰ ਸਾਡੇ ਸਰਕਾਰ ਦੇ ਜਿਹੜੇ ਪਿਛਲੇ 2 ਸਾਲਾਂ ਦੀ ਕਾਰਗੁਜ਼ਾਰੀ ਆ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਹੜੇ ਕੰਮ ਹੋਏ ਆ, ਸੋ ਅੱਜ ਲੋਕਾਂ ਨੇ ਸਾਡਾ ਜਿਹੜਾ ਹੌਸਲਾ ਜਿਹੜਾ ਵਧਾਇਆ, ਸਾਡਾ ਮਾਣ ਵਧਾਇਆ ਔਰ ਅੱਜ ਉਸੇ ਹੌਸਲੇ ਦੇ ਨਾਲ ਅਸੀਂ ਲੋਕਾਂ ਦੇ ਵਿੱਚ ਜਿਹੜੇ ਉਹਨਾਂ ਨਾਲ ਕੀਤੇ ਹੋਏ ਜਿਹੜੇ ਵਾਅਦੇ ਨੇ, ਜਿਹੜੇ ਅਸੀਂ ਅਗਲੇ 3 ਸਾਲਾਂ ਦੇ ਵਿੱਚ ਪੂਰੇ ਕਰਨੇ ਆ। ਔਰ ਅੱਜ ਕਿਉਂਕਿ ਸਾਰਿਆਂ ਦੇ ਵਿੱਚ ਇੱਕ ਖੁਸ਼ੀ ਸੀ, ਇਹ ਆਪਣੀ ਖੁਸ਼ੀ ਨੂੰ ਜਿਹੜਾ ਸਾਂਝੀ ਜਿਹੜਾ ਕਰਨਾ ਚਾਹੁੰਦੇ ਸੀਗੇ। ਸੋ ਅੱਜ ਵਾਤਾਵਰਣ ਦਿਵਸ ਆ ਔਰ ਵਾਤਾਵਰਣ ਦਿਵਸ ਨੂੰ ਸਮਰਪਿਤ ਸਾਡੀ ਸਾਰੀ ਟੀਮ ਦਾ ਇੱਕ ਆਈਡੀਆ ਸੀ ਕਿ ਆਪਾਂ ਰਲ ਮਿਲ ਕੇ ਸਾਰੇ ਜਿਹੜਾ ਜਿੱਥੇ ਅੱਜ ਸਾਰੇ ਖੁਸ਼ੀ ਦੇ ਵਿੱਚ ਲੱਡੂ ਵੰਡ ਰਹੇ ਨੇ, ਤਾਂ ਕਿਉਂ ਨਾ, ਕਿਉਂਕਿ ਅਸੀਂ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਕੈਂਪੇਨ ਕੀਤੀ ਆ, 47-48 ਡਿਗਰੀ ਟੈਂਪਰੇਚਰ ਦੇ ਵਿੱਚ ਸਾਰਿਆਂ ਨੇ ਗਰਮੀ ਦੇ ਵਿੱਚ ਸਾਰੇ ਕੈਂਪੇਨ ਕਰਦੇ ਰਹੇ ਨੇ ਤੇ ਪੂਰੇ ਦੇਸ਼ ਦੇ ਵਿੱਚ, ਮੁਲਕ ਦੇ ਵਿੱਚ ਜਿਹੜੀ ਅੱਜ ਹੀਟ ਵੇਵ ਜਿਹੜੀ ਚੱਲੀ ਹੈ, ਜਿਹਦੇ ਤੋਂ ਕਿ ਸਾਡੇ ਬੱਚੇ ਨੇ ਜਿਹੜੇ ਖਾਸ ਤੌਰ ਤੇ ਬਜ਼ੁਰਗ ਨੇ ਜਾਂ ਜਿਹੜੇ ਜੀਵ ਨੇ, ਪਸ਼ੂ ਪੰਛੀ ਨੇ ਜਿਹੜੇ, ਉਹਨਾਂ ਨੂੰ ਬੜੀ ਦਿੱਕਤ ਆਈ ਹੈ। ਸੋ ਰਲ ਮਿਲ ਕੇ ਸਮਾਜ ਦੇ ਪ੍ਰਤੀ ਜਿੱਥੇ ਸਰਕਾਰ ਆਪਣਾ ਰੋਲ ਜਿਹੜਾ ਅਦਾ ਕਰ ਰਹੀ ਹੈ, ਅਸੀਂ ਸਰਕਾਰ ਪੱਧਰ ਦੇ ਉੱਤੇ ਵੀ 2 ਸਾਲ ਹੋ ਗਏ ਅਸੀਂ ਜਿਹੜਾ ਸ਼ਹੀਦ ਆਜਮ ਸ਼ਹੀਦ ਭਗਤ ਸਿੰਘ ਉਹਨਾਂ ਦੇ ਨਾਮ ਤੇ ਇੱਕ ਜਿਹੜੇ ਹਰਿਆਵਲ ਲਹਿਰ ਜਿਹੜੀ ਸ਼ੁਰੂ ਕੀਤੀ ਹੋਈ ਹੈ, ਜਿਹਦੇ ਵਿੱਚ ਅਸੀਂ ਲੱਖਾਂ ਬੂਟੇ ਜਿਹੜੇ ਹਰੇਕ ਸਾਲ ਜਿਹੜੇ ਲਾ ਵੀ ਰਹੇ ਆ ਤੇ ਉਹਨਾਂ ਦੀ ਸੰਭਾਲ ਲਈ ਅਸੀਂ ਮਨਰੇਗਾ ਦੇ ਤਹਿਤ ਪ੍ਰੋਗਰਾਮ ਜਿਹੜਾ ਬਣਾਇਆ ਹੋਇਆ। ਔਰ ਇਸੇ ਤਹਿਤ ਅੱਜ ਕੜੀ ਨੂੰ ਨਾਲ ਜੋੜਦੇ ਹੋਏ ਨਾਲੇ ਤਾਂ ਧੰਨਵਾਦ ਸੰਗਰੂਰ ਦੇ ਲੋਕਾਂ ਦਾ ਕਰ ਰਹੇ ਹਾਂ ਤੇ ਖੁਸ਼ੀ ਦੇ ਵਿੱਚ ਜਿਹੜੇ ਅੱਜ ਜਿਹੜੇ ਲੱਡੂ ਜਿਹੜੇ ਲੋਕਾਂ।
ਕਾਫੀ ਜਗ੍ਹਾ ਤੇ ਪੰਚਾਇਤੀ ਜ਼ਮੀਨ ਪਈ ਆ, ਜਿਵੇਂ ਸੜਕਾਂ ਦੇ ਆਲੇ ਦੁਆਲੇ ਵੀ ਕਾਫੀ ਜਗ੍ਹਾ ਪਈ ਆ ਜਿੱਥੇ ਕਿ ਬੂਟੇ ਲੱਗਣ ਵਾਲੇ ਨੇ। ਉਸ ਜਗ੍ਹਾ ਨੂੰ ਕਿਸ ਤਰ੍ਹਾਂ ਦੇਖਦੇ ਹੋ? ਸਰਕਾਰ ਵੱਲੋਂ ਵੀ ਕੋਈ ਪਹਿਲ ਕੀਤੀ ਜਾਵੇਗੀ?
ਬਿਲਕੁਲ, ਪਿਛਲੇ ਸਮੇਂ ਦੇ ਵਿੱਚ ਵੀ ਜਿਵੇਂ ਮੈਂ ਦੱਸਿਆ ਸੀ, ਪੰਚਾਇਤਾਂ ਦੇ ਨਾਲ ਰਲ ਕੇ ਵੀ ਕੀਤਾ ਔਰ ਜਿੱਥੇ ਸੜਕਾਂ ਦੇ ਆਲੇ ਦੁਆਲੇ ਜਿਹੜੀ ਜ਼ਮੀਨਾਂ ਜਿਹੜੀਆਂ ਵਿਹਲੀਆਂ ਪਈਆਂ ਨੇ, ਉਹਨਾਂ ਦੇ ਵਿੱਚ ਵੀ ਜਿਹੜੇ ਬੂਟੇ ਲਗਾਏ ਔਰ ਲੋਕਾਂ ਨੂੰ ਸਮਝਾ ਵੀ ਰਹੇ ਆ ਤੇ ਬਹੁਤ ਸਾਰਾ ਪਿਆਰ ਤੇ ਸਾਥ ਜਿਹੜਾ ਲੋਕਾਂ ਦਾ ਇਹਨੂੰ ਲੈ ਕੇ ਜਿਹੜਾ ਮਿਲ ਰਿਹਾ।
ਹਾਂਜੀ, ਇਹ ਸਨ ਸਾਡੇ ਨਾਲ MLA narinder kaur bhraj, ਜਿਨ੍ਹਾਂ ਨੇ ਦੱਸਿਆ ਕਿ ਵਾਤਾਵਰਨ ਹੀਟ ਵੇਵ ਚੱਲ ਰਿਹਾ, ਉਸ ਨੂੰ ਸ਼ਾਂਤਪੂਰਵਕ ਕਰਨ ਲਈ ਇਹ ਜੋ ਸਾਡਾ ਪਹਿਲ ਹੈ, ਇਸ ਨੂੰ ਨਿਵੇਕਲੀ ਪਹਿਲ ਕਿਹਾ ਜਾਂਦਾ। ਤੁਸੀਂ ਦੇਖਦੇ ਹੋ nirpakh post, ਮੈਂ ਹਰਪਾਲ ਸਿੰਘ ਕਾਬਦਾ, ਸੰਗਰੂਰ।